ਇੱਕ ਕੀੜੀ ਰੋਜ਼ ਭੋਜਨ ਚੱਕ ਕੇ ਇੱਧਰ ਉੱਧਰ ਲੈ ਕੇ ਜਾਂਦੀ ਸੀ, ਆਪਦੀ ਖੁੱਡ ਵਿੱਚ ਇਕੱਠਾ ਕਰਦੀ ਅਤੇ ਤਿਤਲੀ ਉਹਨੂੰ ਰੋਜ਼ ਦਿੰਦੀ ਸੀਗੀ, ਜੋ ਕਿ ਤਿਤਲੀ ਉੱਥੇ ਰਸਤੇ ਵਿੱਚ ਸੀਗੀ। ਉਹ ਹਮੇਸ਼ਾ ਦਿੰਦੀ। ਕੀੜੀ ਨੂੰ ਇੱਕ ਦਿਨ ਪੁੱਛਦੀ, ਤੂੰ ਰੋਜ਼ਾਨਾ ਹੀ ਇੰਨਾ ਭੋਜਨ ਇਕੱਠਾ ਕਰਦੀ ਆਂਗੀ? ਅਤੇ ਕੀੜੀ ਕਹਿੰਦੀ, ਹੋਰ ਵੀ ਕਰਨਾ ਪੈਂਦਾ ਹੀ ਆ ਇਕੱਠਾ, ਆਉਣ ਵਾਲੇ ਸਮੇਂ ਦਾ ਵੀ ਕਰਨਾ ਪੈਂਦਾ ਇਕੱਠਾ। ਅਤੇ ਤਿਤਲੀ ਕਹਿੰਦੀ, ਤੂੰ ਇੰਨਾ ਖਾਂਦੀ ਨਹੀਂ ਵੀ ਜਿੰਨਾ ਇਕੱਠਾ ਕਰਦੀ ਹੈਗੀ, ਅਤੇ ਆਪਦੇ ਵਾਸਤੇ ਕਦੋਂ ਜ਼ਿੰਦਗੀ ਤੂੰ ਜਿਊਣੀ ਹੈਗੀ? ਅਤੇ ਕੀੜੀ ਕਹਿੰਦੀ, ਇਕੱਠਾ ਕਰਨਾ ਪੈਂਦਾ ਗਾ, ਜੇਕਰ ਅੱਜ ਆਪਾਂ ਹੁਣ ਮੌਸਮ ਠੀਕ ਆ, ਮੈਂ ਇਸ ਮੌਸਮ ਦੇ ਵਿੱਚ ਇਕੱਠਾ ਕਰ ਲੈਂਦੀ ਹਾਂ ਅਤੇ ਫਿਰ ਬੈਠ ਕੇ ਖੁਸ਼ਹਾਲ ਜ਼ਿੰਦਗੀ ਜਿਉ ਸਕਦੀ ਹੈਗੀ, ਜਦੋਂ ਮੇਰੇ ਕੋਲ ਸਮਾਂ ਨਾ ਹੋਇਆ ਕਮਾਉਣ ਦਾ, ਇਕੱਠਾ ਕਰਨ ਦਾ, ਵੀ ਹੁਣ ਇਕੱਠਾ ਕਰਨ ਦਾ ਫਾਇਦਾ ਗਾ, ਵੀ ਸਾਨੂੰ ਪਹਿਲਾਂ ਹੀ ਇਕੱਠਾ ਕਰਨਾ ਚਾਹੀਦਾ। ਜੇਕਰ ਕੱਲ੍ਹ ਨੂੰ ਮੌਸਮ ਖਰਾਬ ਹੋ ਗਿਆ, ਮੇਰੀ ਸਿਹਤ ਖਰਾਬ ਹੋ ਗਈ, ਮੈਂ ਚੱਕ ਕੇ ਖਾ ਸਕਦੀ ਹਾਂ। ਸੋ ਤਿਤਲੀ ਕਹਿੰਦੀ, ਨਹੀਂ, ਆਪਦੀ ਜ਼ਿੰਦਗੀ ਜਿਉਣਾ ਚਾਹੀਦਾ, ਕੱਲ੍ਹ ਦਾ ਕੀ ਪਤਾ ਹੁੰਦਾ, ਕੱਲ੍ਹ ਕਿਹਨੇ ਦੇਖਿਆ, ਵੀ ਮੈਂ ਤਾਂ ਆਪਦੀ ਮਰਜ਼ੀ ਨਾਲ ਜ਼ਿੰਦਗੀ ਜਿਉਣੀ ਆ। ਅਤੇ ਟਾਈਮ ਟੱਪ ਗਿਆ ਇਸ ਤਰ੍ਹਾਂ ਹੀ। ਇੱਕ ਦਿਨ ਮੀਂਹ ਹਨੇਰੀ ਬਹੁਤ ਜ਼ਿਆਦਾ ਆ ਗਈ ਅਤੇ ਭੋਜਨ ਇਕੱਠਾ ਕਰਨ ਦਾ ਤਾਂ ਹੁਣ ਕੀੜੀ ਕੋਲ ਟਾਈਮ ਹੀ ਨਹੀਂ ਸੀਗਾ, ਅਤੇ ਤਿਤਲੀ ਕੋਲ ਹੁਣ ਨਾ ਰੈਣ ਬਸੇਰਾ ਸੀਗਾ, ਉਹਨੇ ਨਾ ਕੋਈ ਆਪਦਾ ਰਹਿਣ ਦਾ ਟਿਕਾਣਾ ਸੀ, ਅਤੇ ਖਾਣਾ ਤਾਂ ਉਹਨੇ ਕਿੱਥੇ ਇਕੱਠਾ ਕਰਨਾ ਸੀ। ਅਤੇ ਫਿਰ ਤਿਤਲੀ ਬੈਠੀ ਸੋਚਦੀ ਵੀ ਹੁਣ ਮੈਂ ਕੀ ਕਰਾਂ, ਕਿੱਥੇ ਬੈਠਾਂ। ਤਿਤਲੀ ਦੇਖਦੀ ਹੈਗੀ ਕੀੜੀ ਦੀ ਖੱਡ 'ਚ ਕੀੜੀ ਬਹੁਤ ਵਧੀਆ ਬੈਠੀ ਹੁੰਦੀ ਹੈਗੀ, ਖਾਈ ਪੀ ਜਾਂਦੀ ਹੁੰਦੀ ਹੈ, ਚੰਗਾ ਉਹਨੇ ਘਰ ਬਣਾ ਛੱਡਿਆ ਹੁੰਦਾ। ਅਤੇ ਕੀੜੀ ਕੋਲ ਜਾਂਦੀ ਹੈਗੀ, ਕੀੜੀ ਉਹਨੂੰ ਚੰਗਾ ਭੋਜਨ ਦਿੰਦੀ ਆ ਖਾਣ ਨੂੰ ਅਤੇ ਰਹਿਣ ਨੂੰ ਜਗ੍ਹਾ ਦਿੰਦੀ ਆ। ਤੋ ਬੱਚਿਓ, ਇਸ ਤੋਂ ਇਹੀ ਸਿੱਖਿਆ ਮਿਲਦੀ ਹੁੰਦੀ ਹੈ ਸਾਨੂੰ ਵੀ ਅੱਜ ਆਪਾਂ ਆਪਦੇ ਟਾਈਮ 'ਤੇ ਇਕੱਲਾ ਇੰਜੋਏ ਨਹੀਂ ਕਰਨਾ ਚਾਹੀਦਾ। ਇੰਜੋਏ ਦੇ ਨਾਲ ਇਹ ਟਾਈਮ ਹੁੰਦਾ ਕਮਾਈ ਕਰਨ ਦਾ, ਤਾਂ ਜੋ ਕਿ ਤੁਸੀਂ ਬੁਢੇਪੇ ਦੇ ਵਿੱਚ ਬੈਠ ਕੇ ਖਾ ਪੀ ਸਕੋ, ਆਨੰਦ ਮਾਣ ਸਕੋ, ਆਪਦੀ ਜ਼ਿੰਦਗੀ ਇੰਜੋਏ ਕਰ ਸਕੋ। ਇਹ ਨਾ ਸੋਚੋ ਕੱਲ੍ਹ ਦਾ ਕਿਹਨੇ ਦੇਖਿਆ, ਸਭ ਨੇ ਦੇਖਿਆ ਹੁੰਦਾ, ਸਭ ਦਾ ਬੁਢੇਪਾ ਆਉਂਦਾ ਹੀ ਹੈ। ਇਹ ਮੰਨ ਕੇ ਚੱਲੋ ਪੋਜ਼ੀਟਿਵ। ਆਪਦਾ ਘਰ ਬਾਰ ਉਹਨੇ ਬਣਾਇਆ, ਆਪਦਾ ਖਾਣਾ ਪਾਣੀ ਤੋ ਔਖੇ ਟਾਈਮ 'ਤੇ ਉਹਨੇ ਬੈਠ ਕੇ ਖਾਧਾ, ਸੌਖੇ ਟਾਈਮ 'ਤੇ ਉਹਨੇ ਕਮਾਈ ਕੀਤੀ। ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ, ਸਾਨੂੰ ਵਿਅਰਥ ਨਹੀਂ ਗਵਾਉਣਾ ਚਾਹੀਦਾ ਆਪਦਾ ਸੌਖਾ ਟਾਈਮ, ਉਹਨੂੰ ਚੰਗੇ ਪਾਸੇ ਲਾਓ। ਚੰਗੀਆਂ ਕਹਾਣੀਆਂ ਵਧੀਆ ਸੁਣਨ ਲਈ ਚੈਨਲ ਨੂੰ ਫੋਲੋ ਕਰੋ। ਫਿਰ ਮਿਲਦੇ ਹਾਂ।